ਖਰਾਬ ਸਿਮ ਕਾਰਡ ਦੇ ਨਾਲ ਛੱਬੀ ਲੱਖ ਦਾ ਸੋਨਾ ਬਣਾ ਲਿਆ, ਯਾਨੀ ਕਿ ਇੱਕ ਸੌ ਇਕਾਨਵੇਂ ਗ੍ਰਾਮ ਸੋਨਾ ਮੁੰਡੇ ਨੇ ਇਕੱਠਾ ਕੀਤਾ ਸਿਰਫ ਖਰਾਬ ਸਿਮ ਜਿਹੜੇ ਨੇ। ਜਿਸ ਸਿਮ ਨੂੰ ਅਸੀਂ ਖਰਾਬ ਸ- ਸਮਝ ਕੇ ਸੁੱਟ ਦਿੰਦੇ ਆ, ਉਸ ਖਰਾਬ ਸਿਮ ਦੇ ਨਾਲ ਕਥਿਤ ਤੌਰ ਤੇ ਇੱਕ ਮੁੰਡੇ ਨੇ ਇੱਕ ਸੌ ਇਕਾਨਵੇਂ ਗ੍ਰਾਮ ਸੋਨਾ ਇਕੱਠਾ ਕਰ ਲਿਆ, ਜਿਸ ਦੀ ਭਾਰਤੀ ਬਾਜ਼ਾਰ ਦੇ ਵਿੱਚ ਕੀਮਤ ਲਗਭਗ ਛੱਬੀ ਲੱਖ ਰੁਪਏ ਦੱਸੀ ਜਾ ਰਹੀ ਹੈ। ਚੀਨ ਦੇ ਇਸ ਮੁੰਡੇ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ ਕਿ ਆਖਰ ਇੱਕ ਖਰਾਬ ਸਿਮ ਦੇ ਨਾਲ ਕਿਵੇਂ ਸੋਨਾ ਇਕੱਠਾ ਕਰ ਲਿਆ, ਯਾਨੀ ਕਿ ਛੱਬੀ ਲੱਖ ਰੁਪਏ ਦਾ ਸੋਨਾ। ਉਸਨੇ ਦੱਸਿਆ ਕਿ ਇੰਨਾ ਸੋਨਾ ਇਕੱਠਾ ਕਰਨ ਲਈ ਉਸ ਨੂੰ ਕਰੀਬ ਦੋ ਟਨ ਇਲੈਕਟ੍ਰੋਨਿਕ ਵੇਸਟ ਲੱਗੇ। ਵਾਇਰਲ ਵੀਡੀਓ ਵਿੱਚ ਕੀ ਦਿਖਿਆ ਗਿਆ, ਉਹ ਪੂਰਾ ਦ- ਜ- ਦੱਸਦੇ ਹਾਂ। ਸੋ ਚੀਨ ਦੇ ਗੁਆਂਗਡੋਂਗ ਪ੍ਰਾਂਤ ਦੇ ਹੁਈਚੋਊ ਵਿੱਚ ਰਹਿਣ ਵਾਲੇ ਕਿਆਓ ਨੇ ਇੱਕ ਕਾਰਨਾਮਾ ਕਰ ਦਿਖਾਇਆ। ਵੀਹ ਜਨਵਰੀ ਨੂੰ ਇੰਟਰਨੈਟ ਤੇ ਇੱਕ ਵੀਡੀਓ ਵਾਇਰਲ ਹੋਇਆ। ਵੀਡੀਓ ਵਿੱਚ ਇੱਕ ਸ਼ਖਸ ਨੇ ਦਾਅਵਾ ਕੀਤਾ ਕਿ ਉਸਨੇ ਸਿਮ ਕਾਰਡ ਦੇ ਨਾਲ ਇੱਕ ਸੌ ਇਕਾਨਵੇਂ ਗ੍ਰਾਮ ਤੱਕ ਦਾ ਸੋਨਾ ਕੱਢਿਆ ਅਤੇ ਉਸ ਨੂੰ ਮਾਡਰਨ ਐਲਕੇਮਿਸਟ ਕਿਹਾ ਜਾਣ ਲੱਗਿਆ। ਵੀਡੀਓ ਦੇਖਣ ਤੋਂ ਬਾਅਦ ਲੋਕਾਂ ਦੇ ਮਨ ਵਿੱਚ ਜਿਗਿਆਸਾ ਵਧੀ। ਲੋਕਾਂ ਨੇ ਜ਼ਿਆਦਾ ਸਿਮ ਕਾਰਡ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ, ਸੋ ਇਸ ਉਮੀਦ ਨਾਲ ਕਿ ਸੋਨਾ ਇਕੱਠਾ ਕਰ ਪਾਉਣਗੇ। ਪਰ ਇੱਥੇ ਹੀ ਇੱਕ ਹੋਰ ਨਵਾਂ ਮੋੜ ਆ ਜਾਂਦਾ ਹੈ। ਮਾਰਕੀਟ ਵਿੱਚ ਜੋ ਸਿਮ ਆਉਂਦਾ ਹੈ, ਉਸ ਵਿੱਚ ਕਰੀਬ ਸਿਫ਼ਰ ਦਸ਼ਮਲਵ ਸਿਫ਼ਰ ਸਿਫ਼ਰ ਇੱਕ ਗ੍ਰਾਮ ਸੋਨਾ ਹੁੰਦਾ ਹੈ। ਦਿਖਣ ਵਿੱਚ ਪ੍ਰੋਸੈਸ ਇੱਕਦਮ ਸਿੰਪਲ ਦਿਖਾਈ ਹੁੰ- ਦਿੰਦਾ ਹੈ। ਇਸ ਵਿੱਚ ਘਰ ਦਾ ਇੱਕ ਕੋਨਾ, ਕੁਝ ਪੁਰਾਣੇ ਇਸਤੇਮਾਲ ਕੀਤੇ ਹੋਏ ਸਿਮ ਕਾਰਡ ਦਿਖ ਰਹੇ ਨੇ। ਇੱਕਦਮ D I Y setup ਹੈ, ਲੇਕਿਨ ਆਸਾਨੀ ਨਾਲ ਦਿਖਣ ਵਾਲਾ ਇਹ ਪ੍ਰੋਸੈਸ ਥੋੜਾ ਪੇਚੀਦਾ ਹੈ। ਕਿਆਓ ਨੇ ਇੱਕ ਚੀਨੀ ਅਖਬਾਰ ਨੂੰ ਦੱਸਿਆ ਕਿ ਉਹਨਾਂ ਨੇ ਇੱਕ ਸੌ ਇਕਾਨਵੇਂ ਗ੍ਰਾਮ ਸੋਨਾ ਕੱਢਣ ਦੇ ਲਈ ਦੋ ਟਨ ਇਲੈਕਟ੍ਰੋਨਿਕ ਵੇਸਟ ਦਾ ਇਸਤੇਮਾਲ ਕੀਤਾ ਸੀ। ਇਸ ਵਿੱਚ ਸਿਮ ਕਾਰਡ ਦੇ ਇਲਾਵਾ ਗੋਲਡ ਪਲੇਟਡ ਚਿਪ ਦਾ ਵੀ ਇਸਤੇਮਾਲ ਕੀਤਾ ਗਿਆ। ਗੋਲਡ ਬਣਾਉਣ ਦੇ ਲਈ ਪਹਿਲਾਂ ਵੇਸਟ ਤੋਂ ਪ੍ਰੋਸੈਸ ਕਰਕੇ ਤੇਜ਼ ਅੱਗ ਦੇ ਉੱਤੇ ਉਸ ਨੂੰ ਪਿਘਲਾ ਕੇ ਗੋਲਡ ਮਡ ਬਣਾਇਆ ਜਾਂਦਾ ਹੈ ਅਤੇ ਇਸ ਤੋਂ ਬਾਅਦ ਇਸ ਮਡ ਰਿਫਾਈਨ ਕਰਕੇ ਸੋਲਿਡ ਵਿੱਚ ਕਨਵਰਟ ਕੀਤਾ ਜਾਂਦਾ ਹੈ, ਤਾਂ ਜਾ ਕੇ ਸੋਨਾ ਬਣਦਾ ਹੈ। ਕਿਆਓ ਨੇ ਅੱਗੇ ਕਿਹਾ ਹੈ ਕਿ ਸਿਮ ਕਾਰਡ ਤੋਂ ਸੋਨਾ ਬਣਾਉਣਾ ਇੰਨਾ ਆਸਾਨ ਵੀ ਨਹੀਂ ਹੈ, ਕੋਰੋਸ਼ਨ ਦਾ ਖਤਰਾ ਹੁੰਦਾ ਹੈ। ਇੱਕ ਵੀ ਸਟੈਪ ਜੇਕਰ ਮਿਸ ਕਰ ਦਿੱਤਾ ਤਾਂ ਖੇਡ ਖਤਮ। ਜੇਕਰ ਕਿਆਓ ਜਿੰਨਾ ਸੋਨਾ ਕੱਢਣਾ ਹੈ ਤਾਂ ਲੱਖਾਂ ਦੇ ਸਿਮ ਕਾਰਡ ਦੀ ਜ਼ਰੂਰਤ ਪਵੇਗੀ। ਰਿਪੋਰਟ ਮੁਤਾਬਿਕ ਇਸ ਪ੍ਰੋਸੈਸ ਵਿੱਚ ਇੱਕ ਲਿਕੁਇਡ ਦਾ ਇਸਤੇਮਾਲ ਹੁੰਦਾ ਹੈ ਅਤੇ ਐਕਵਾ ਰੇਜੀਆ ਇਸ ਵਿੱਚ ਨਾਈਟ੍ਰਿਕ ਅਤੇ ਹਾਈਡਰੋਕਲੋਰਿਕ ਐਸਿਡ ਦਾ ਮਿਸ਼ਰਣ ਹੁੰਦਾ ਹੈ। ਸੋ ਲੱਲਨਟੌਪ ਦੀ ਰਿਪੋਰਟ ਦੇ ਹਵਾਲੇ ਨਾਲ ਹੀ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ। ਇਸ ਨੂੰ ਰਾਇਲ ਵਾਟਰ ਵੀ ਕਿਹਾ ਜਾਂਦਾ ਹੈ। ਮਾਹਿਰਾਂ ਨੇ ਦੱਸਿਆ ਹੈ ਕਿ ਜੇਕਰ ਪੀਐਚ ਜਾਂ ਤਾਪਮਾਨ ਦਾ ਸੰਤੁਲਨ ਵਿਗੜਿਆ ਤਾਂ ਜ਼ਹਿਰੀਲੀ ਗੈਸ ਜਾਂ ਫਿਰ ਘਾਤਕ ਕੈਮੀਕਲ ਰਿਐਕਸ਼ਨ ਹੋ ਸਕਦਾ ਹੈ। ਸੋ ਐਕਸਪੈਰੀਮੈਂਟ ਜਾਨ ਲਈ ਖਤਰਾ ਵੀ ਪੈਦਾ ਕਰ ਸਕਦਾ ਹੈ। ਸੋ ਤੁਹਾਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਖਬਰ ਸੁਣ ਕੇ ਤੁਸੀਂ ਵੀ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਅਜਿਹਾ ਐਕਸਪੈਰੀਮੈਂਟ ਨਾ ਕਰਿਓ, ਕਿਉਂਕਿ ਇਹ ਤੁਹਾਡੀ ਜਾਨ ਲਈ ਵੀ ਖਤਰਾ ਬਣ ਸਕਦਾ ਹੈ, ਹਾਂ, ਜੇਕਰ ਐਕਸਪੈਰੀਮੈਂਟ ਗਲਤ ਹੁੰਦਾ ਹੈ। ਸੋ ਸੋਸ਼ਲ ਮੀਡੀਆ ਤੇ ਹਾਲਾਂਕਿ ਬਹੁਤ ਕੁਝ ਚੱਲਦਾ ਹੁੰਦਾ, ਪਰ ਸਾਡੀ ਵੀ ਅਪੀਲ ਇਹੀ ਹੈ ਕਿ ਇਸ ਤਰ੍ਹਾਂ ਦੀ ਖਬਰ ਸੁਣ ਕੇ ਜਾਂ ਫਿਰ ਇਸ ਤਰ੍ਹਾਂ ਦੀ ਜਾਣਕਾਰੀ ਪੜ੍ਹ ਕੇ ਜਾਂ ਦੇਖ ਕੇ ਕਿਤੇ ਤੁਸੀਂ ਇਹ ਜਿਹਾ ਐਕਸਪੈਰੀਮੈਂਟ ਆਪਣੇ ਘਰ ਜਾਂ ਆਪ ਨਾ ਕਰੋ, ਤਾਂ ਜੋ ਅ, ਤੁਹਾਡੀ ਜਾਨ ਨੂੰ ਖਤਰਾ ਨਾ ਪੈਦਾ ਹੋਵੇ। ਅਸੀਂ ਇਹੀ ਚਾਹੁੰਦੇ ਹਾਂ। ਖਰਾਬ ਸਿਮ ਕਾਰਡ ਦੇ ਨਾਲ ਛੱਬੀ ਲੱਖ ਦਾ ਸੋਨਾ ਬਣਾ ਲਿਆ, ਯਾਨੀ ਕਿ ਇੱਕ ਸੌ ਇਕਾਨਵੇਂ ਗ੍ਰਾਮ ਸੋਨਾ ਮੁੰਡੇ ਨੇ ਇਕੱਠਾ ਕੀਤਾ ਸਿਰਫ ਖਰਾਬ ਸਿਮ ਜਿਹੜੇ ਨੇ। ਜਿਸ ਸਿਮ ਨੂੰ ਅਸੀਂ ਖਰਾਬ ਸ- ਸਮਝ ਕੇ ਸੁੱਟ ਦਿੰਨੇ ਆ, ਉਸ ਖਰਾਬ ਸਿਮ ਦੇ ਨਾਲ ਕਥਿਤ ਤੌਰ ਤੇ ਇੱਕ ਮੁੰਡੇ ਨੇ ਇੱਕ ਸੌ ਇਕਾਨਵੇਂ ਗ੍ਰਾਮ ਸੋਨਾ ਇਕੱਠਾ ਕਰ ਲਿਆ, ਜਿਸ ਦੀ ਭਾਰਤੀ ਬਾਜ਼ਾਰ ਦੇ ਵਿੱਚ ਕੀਮਤ ਲਗਭਗ ਛੱਬੀ ਲੱਖ ਰੁਪਏ ਦੱਸੀ ਜਾ ਰਹੀ ਹੈ। ਚੀਨ ਦੇ ਇਸ ਮੁੰਡੇ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ ਕਿ ਆਖਰ ਇੱਕ ਖਰਾਬ ਸਿਮ ਦੇ ਨਾਲ ਕਿਵੇਂ ਸੋਨਾ ਇਕੱਠਾ ਕਰ ਲਿਆ, ਯਾਨੀ ਕਿ ਛੱਬੀ ਲੱਖ ਰੁਪਏ ਦਾ ਸੋਨਾ। ਉਸਨੇ ਦੱਸਿਆ ਕਿ ਇੰਨਾ ਸੋਨਾ ਇਕੱਠਾ ਕਰਨ ਲਈ ਉਸ ਨੂੰ ਕਰੀਬ ਦੋ ਟਨ ਇਲੈਕਟ੍ਰੋਨਿਕ ਵੇਸਟ ਲੱਗੇ। ਵਾਇਰਲ ਵੀਡੀਓ ਵਿੱਚ ਕੀ ਦਿਖਿਆ ਗਿਆ, ਉਹ ਪੂਰਾ ਦ- ਜ- ਦੱਸਦੇ ਹਾਂ। ਸੋ ਚੀਨ ਦੇ ਗੁਆਂਗਡੋਂਗ ਪ੍ਰਾਂਤ ਦੇ ਹੁਈਝੋਊ ਵਿੱਚ ਰਹਿਣ ਵਾਲੇ ਕਿਆਓ ਨੇ ਇੱਕ ਕਾਰਨਾਮਾ ਕਰ ਦਿਖਾਇਆ। ਵੀਹ ਜਨਵਰੀ ਨੂੰ ਇੰਟਰਨੈਟ ਤੇ ਇੱਕ ਵੀਡੀਓ ਵਾਇਰਲ ਹੋਇਆ। ਵੀਡੀਓ ਵਿੱਚ ਇੱਕ ਸ਼ਖਸ ਨੇ ਦਾਅਵਾ ਕੀਤਾ ਕਿ ਉਸਨੇ ਸਿਮ ਕਾਰਡ ਦੇ ਨਾਲ ਇੱਕ ਸੌ ਇਕਾਨਵੇਂ ਗ੍ਰਾਮ ਤੱਕ ਦਾ ਸੋਨਾ ਕੱਢਿਆ ਅਤੇ ਉਸ ਨੂੰ ਮਾਡਰਨ ਐਲਕੇਮਿਸਟ ਕਿਹਾ ਜਾਣ ਲੱਗਿਆ। ਵੀਡੀਓ ਦੇਖਣ ਤੋਂ ਬਾਅਦ ਲੋਕਾਂ ਦੇ ਮਨ ਵਿੱਚ ਜਗਿਆਸਾ ਵਧੀ। ਲੋਕਾਂ ਨੇ ਜ਼ਿਆਦਾ ਸਿਮ ਕਾਰਡ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ, ਸੋ ਇਸ ਉਮੀਦ ਨਾਲ ਕਿ ਸੋਨਾ ਇਕੱਠਾ ਕਰ ਪਾਉਣਗੇ। ਪਰ ਇੱਥੇ ਹੀ ਇੱਕ ਹੋਰ ਨਵਾਂ ਮੋੜ ਆ ਜਾਂਦਾ ਹੈ। ਮਾਰਕੀਟ ਵਿੱਚ ਜੋ ਸਿਮ ਆਉਂਦਾ ਹੈ, ਉਸ ਵਿੱਚ ਕਰੀਬ ਸਿਫ਼ਰ ਦਸ਼ਮਲਵ ਸਿਫ਼ਰ ਸਿਫ਼ਰ ਇੱਕ ਗ੍ਰਾਮ ਸੋਨਾ ਹੁੰਦਾ ਹੈ। ਦਿਖਣ ਵਿੱਚ ਪ੍ਰੋਸੈਸ ਇੱਕਦਮ ਸਿੰਪਲ ਦਿਖਾਈ ਹੁੰ- ਦਿੰਦਾ ਹੈ। ਇਸ ਵਿੱਚ ਘਰ ਦਾ ਇੱਕ ਕੋਨਾ, ਕੁਝ ਪੁਰਾਣੇ ਇਸਤੇਮਾਲ ਕੀਤੇ ਹੋਏ ਸਿਮ ਕਾਰਡ ਦਿਖ ਰਹੇ ਨੇ।
ਇੱਕਦਮ D I Y setup ਹੈ, ਲੇਕਿਨ ਆਸਾਨੀ ਨਾਲ ਦਿਖਣ ਵਾਲਾ ਇਹ ਪ੍ਰੋਸੈਸ ਥੋੜਾ ਪੇਚੀਦਾ ਹੈ। ਕਿਆਓ ਨੇ ਇੱਕ ਚੀਨੀ ਅਖਬਾਰ ਨੂੰ ਦੱਸਿਆ ਕਿ ਉਹਨਾਂ ਨੇ ਇੱਕ ਸੌ ਇਕਾਨਵੇਂ ਗ੍ਰਾਮ ਸੋਨਾ ਕੱਢਣ ਦੇ ਲਈ ਦੋ ਟਨ ਇਲੈਕਟ੍ਰੋਨਿਕ ਵੇਸਟ ਦਾ ਇਸਤੇਮਾਲ ਕੀਤਾ ਸੀ। ਇਸ ਵਿੱਚ ਸਿਮ ਕਾਰਡ ਦੇ ਇਲਾਵਾ ਗੋਲਡ ਪਲੇਟਡ ਚਿਪ ਦਾ ਵੀ ਇਸਤੇਮਾਲ ਕੀਤਾ ਗਿਆ। ਗੋਲਡ ਬਣਾਉਣ ਦੇ ਲਈ ਪਹਿਲਾਂ ਵੇਸਟ ਤੋਂ ਪ੍ਰੋਸੈਸ ਕਰਕੇ ਤੇਜ਼ ਅੱਗ ਦੇ ਉੱਤੇ ਉਸ ਨੂੰ ਪਿਘਲਾ ਕੇ ਗੋਲਡ ਮਡ ਬਣਾਇਆ ਜਾਂਦਾ ਹੈ ਅਤੇ ਇਸ ਤੋਂ ਬਾਅਦ ਇਸ ਮਡ ਰਿਫਾਈਨ ਕਰਕੇ ਸੋਲਿਡ ਵਿੱਚ ਕਨਵਰਟ ਕੀਤਾ ਜਾਂਦਾ ਹੈ, ਤਾਂ ਜਾ ਕੇ ਸੋਨਾ ਬਣਦਾ ਹੈ। ਕਿਆਓ ਨੇ ਅੱਗੇ ਕਿਹਾ ਹੈ ਕਿ ਸਿਮ ਕਾਰਡ ਤੋਂ ਸੋਨਾ ਬਣਾਉਣਾ ਇੰਨਾ ਆਸਾਨ ਵੀ ਨਹੀਂ ਹੈ, ਕੋਰੋਸ਼ਨ ਦਾ ਖਤਰਾ ਹੁੰਦਾ ਹੈ। ਇੱਕ ਵੀ ਸਟੈਪ ਜੇਕਰ ਮਿਸ ਕਰ ਦਿੱਤਾ ਤਾਂ ਖੇਡ ਖਤਮ। ਜੇਕਰ ਕਿਆਓ ਜਿੰਨਾ ਸੋਨਾ ਕੱਢਣਾ ਹੈ ਤਾਂ ਲੱਖਾਂ ਦੇ ਸਿਮ ਕਾਰਡ ਦੀ ਜ਼ਰੂਰਤ ਪਵੇਗੀ। ਰਿਪੋਰਟ ਮੁਤਾਬਿਕ ਇਸ ਪ੍ਰੋਸੈਸ ਵਿੱਚ ਇੱਕ ਲਿਕੁਇਡ ਦਾ ਇਸਤੇਮਾਲ ਹੁੰਦਾ ਹੈ ਅਤੇ ਐਕਵਾ ਰੇਜੀਆ, ਇਸ ਵਿੱਚ ਨਾਈਟ੍ਰਿਕ ਅਤੇ ਹਾਈਡਰੋਕਲੋਰਿਕ ਐਸਿਡ ਦਾ ਮਿਸ਼ਰਣ ਹੁੰਦਾ ਹੈ। ਸੋ ਲੱਲਨ ਟੌਪ ਦੀ ਰਿਪੋਰਟ ਦੇ ਹਵਾਲੇ ਨਾਲ ਹੀ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ। ਇਸ ਨੂੰ ਰਾਇਲ ਵਾਟਰ ਵੀ ਕਿਹਾ ਜਾਂਦਾ ਹੈ। ਮਾਹਿਰਾਂ ਨੇ ਦੱਸਿਆ ਹੈ ਕਿ ਜੇਕਰ ਪੀਐਚ ਜਾਂ ਤਾਪਮਾਨ ਦਾ ਸੰਤੁਲਨ ਵਿਗੜਿਆ ਤਾਂ ਜ਼ਹਿਰੀਲੀ ਗੈਸ ਜਾਂ ਫਿਰ ਘਾਤਕ ਕੈਮੀਕਲ ਰਿਐਕਸ਼ਨ ਹੋ ਸਕਦਾ ਹੈ। ਸੋ ਐਕਸਪੈਰੀਮੈਂਟ ਜਾਨ ਲਈ ਖਤਰਾ ਵੀ ਪੈਦਾ ਕਰ ਸਕਦਾ ਹੈ। ਸੋ ਤੁਹਾਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਖਬਰ ਸੁਣ ਕੇ ਤੁਸੀਂ ਵੀ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਅਜਿਹਾ ਐਕਸਪੈਰੀਮੈਂਟ ਨਾ ਕਰਿਓ, ਕਿਉਂਕਿ ਇਹ ਤੁਹਾਡੀ ਜਾਨ ਲਈ ਵੀ ਖਤਰਾ ਬਣ ਸਕਦਾ ਹੈ ਹਾਂ ਜੇਕਰ ਐਕਸਪੈਰੀਮੈਂਟ ਗਲਤ ਹੁੰਦਾ ਹੈ। ਸੋ ਸੋਸ਼ਲ ਮੀਡੀਆ ਤੇ ਹਾਲਾਂਕਿ ਬਹੁਤ ਕੁਝ ਚੱਲਦਾ ਹੁੰਦਾ, ਪਰ ਸਾਡੀ ਵੀ ਅਪੀਲ ਇਹੀ ਹੈ ਕਿ ਇਸ ਤਰ੍ਹਾਂ ਦੀ ਖਬਰ ਸੁਣ ਕੇ ਜਾਂ ਫਿਰ ਇਸ ਤਰ੍ਹਾਂ ਦੀ ਜਾਣਕਾਰੀ ਪੜ੍ਹ ਕੇ ਜਾਂ ਦੇਖ ਕੇ ਕਿਤੇ ਤੁਸੀਂ ਇਹ ਜਿਹਾ ਐਕਸਪੈਰੀਮੈਂਟ ਆਪਣੇ ਘਰ ਜਾਂ ਆਪ ਨਾ ਕਰੋ, ਤਾਂ ਜੋ ਅ, ਤੁਹਾਡੀ ਜਾਨ ਨੂੰ ਖਤਰਾ ਨਾ ਪੈਦਾ ਹੋਵੇ। ਅਸੀਂ ਇਹੀ ਚਾਹੁੰਦੇ ਹਾਂ।